ਰੀਤੂ ਵੀ ਦੇਣਾ। ਹੋਰ ਕਿਹਨੂੰ ਦੇਣੇ ਤੁਹਾਡੇ?
ਤੇ ਆ ਦੇਖ ਸਕਦੇ ਹੋ ਨਰੂਲਾ ਫੈਮਿਲੀ ਨੇ ਇੱਥੇ ਕਿਸਾਨਾਂ ਕੋਲ ਪਹੁੰਚ ਕੇ ਜਿਨ੍ਹਾਂ ਦਾ ਨੁਕਸਾਨ ਹੋਇਆ ਸੀ, ਉਹਨਾਂ ਦੀ ਸੇਵਾ ਕੀਤੀ ਹੈ।
ਇਹ ਤਾਂ ਤੁਸੀਂ ਸ਼ਬਦ ਵਰਤਣਾ ਹੀ ਨਹੀਂ, ਇਹ ਤਾਂ ਸੇਵਾ ਲਾਈ ਆ। ਤੁਸੀਂ ਕੀ ਕੀ ਕਰ ਜਾਂਦੇ ਹੋ ਯਾਰ, ਤੁਸੀਂ ਤਾਂ ਦੂਜੀਆਂ ਸਟੇਟਾਂ ਸਾਂਭ ਲੈਂਦੇ ਹੋ। ਤੁਹਾਡੇ ਹੀ ਭਰਾ ਹੁੰਦੇ ਆ ਸਾਰੇ ਉਹ ਜਿਹੜੇ ਮਣ ਮਣ ਕਣਕਾਂ ਐ ਚੁਕਾ ਦਿੰਦੇ ਹੋ ਵੀ ਲੈ ਜਾਓ ਕੋਈ ਗੱਲ ਨਹੀਂ। ਪਹਿਲਾਂ ਵੀ ਮੈਂ ਕਿਹਾ ਸੀ ਚਾਹੇ ਸਾਨੂੰ ਘਰ ਵੇਚਣੇ ਪੈ ਜਾਣ, ਪਲਾਟ ਵੇਚਣੇ ਪੈ ਜਾਣ, ਜਿੰਨੀ ਚਿਰ ਸਾਡੇ ਕੋਲੇ ਹੈਗਾ ਬਾਈ ਯਕੀਨ ਮੰਨੀ ਧਰਨਿਆਂ ਵੇਲੇ ਉਦੋਂ ਕਾਫੀ ਖਰਚਾ ਹੋਇਆ ਤੇ ਰੱਬ ਨੇ ਦਸ, ਵੀਹ, ਤੀਹ, ਚਾਲੀ ਗੁਣਾ ਕਰਕੇ ਮੋੜਿਆ।
ਨਹੀਂ, ਮੈਂ ਵੀ ਇੱਕ ਕਿਸਾਨ ਦੀ ਧੀ ਹਾਂ। ਮੈਨੂੰ ਮੈਂ ਚੰਗੀ ਤਰ੍ਹਾਂ ਦੁੱਖ ਸਮਝ ਸਕਦੀ ਹਾਂ ਇਹ ਚੀਜ਼ ਦਾ, ਕਿਉਂਕਿ ਕਿਸਾਨਾਂ ਲਈ ਤਾਂ ਕਣਕ ਹੀ ਉਹਨਾਂ ਦਾ ਸੋਨਾ ਹੁੰਦੀ ਹੈ। ਜ਼ਮੀਨਾਂ ਨੂੰ ਉਹ ਪੁੱਤਾਂ ਵਾਂਗੂ ਪਾਲਦੇ ਆ, ਤਾਂ ਦੁੱਖ ਤਾਂ ਲੱਗਦਾ ਹੀ ਹੈ ਜਦੋਂ ਆਹ ਕੁਛ ਹੋ ਜਾਂਦਾ।
ਅੱਜ ਸਮਝ ਲੈਣ ਸ਼ਹਿਰੀ, ਕੱਲ੍ਹ ਸਮਝ ਲੈਣ, ਮਹੀਨੇ ਨੂੰ ਸਮਝ ਲੈਣ, ਜਾਂ ਫਿਰ ਉਦੋਂ ਸਮਝਣਗੇ ਜਦੋਂ ਆਪ ਤੇ ਬਿਪਤਾ ਪਊਗੀ। ਵੀ ਉਹਨਾਂ ਨੂੰ ਸਮਝ ਲੈਣਾ ਚਾਹੀਦਾ ਜੇ ਕਿਸਾਨ ਹੈਗਾ ਤਾਂ ਆਪਾਂ ਹੈਗੇ ਆ, ਨਹੀਂ ਆਪਾਂ ਨਹੀਂ ਹੈਗੇ।
ਵੀ ਹਾਂ, ਬਿਜ਼ਨਸਮੈਨਾਂ ਨੂੰ ਨੁਕਸਾਨ ਜਿਹੜਾ ਹੋ ਰਿਹਾ ਕਿਸਾਨਾਂ ਕਰਕੇ ਕਰ ਦਿਓ, ਇਹੋ ਜਿਹੀਆਂ ਬਹੁਤ ਚੱਲ।
ਆ ਉਹ ਜਦੋਂ ਵਿਚਾਰੇ ਕਦੀ ਆਪਦੀ ਮੰਗਾਂ ਲਈ ਧਰਨਾ ਲਾਉਂਦੇ ਆ, ਉਦੋਂ ਫਿਰ ਇਹ ਸ਼ੁਰੂ ਹੋ ਜਾਂਦਾ ਵੀ ਇਹਨਾਂ ਦੀ ਵਜ੍ਹਾ ਨਾਲ ਦੇਖੋ ਜੀ ਬਿਜ਼ਨਸਮੈਨ ਦਾ ਕਿੰਨਾ ਨੁਕਸਾਨ ਹੋ ਰਿਹਾ, ਤੇ ਅੱਜ ਚਲੋ ਇਹਨਾਂ ਦਾ ਫਿਰ ਪੂਰਾ ਕਰਕੇ ਦਿਓ ਬਈ। ਕਿਸੇ ਸਟੇਟ ਦੇ ਵਿੱਚ ਕੋਈ ਪ੍ਰੋਬਲਮ ਪੈਂਦੀ ਆ ਤੇ ਆਪਣਾ ਪੰਜਾਬ ਮੂਹਰੇ ਹੁੰਦਾ ਸਭ ਤੋਂ ਪਹਿਲਾਂ। ਤੇ ਹੁਣ ਜਦੋਂ ਆਪਣੇ ਪੰਜਾਬ 'ਚ ਹੀ ਵਿਪਤਾ ਆਈ ਆ, ਜ਼ਰੂਰੀ ਨਹੀਂ ਹੋਣਾ ਬਾਈ ਜੀ ਕੋਲੇ ਤੀਹ ਕਿੱਲੇ ਆ, ਤੀਹ ਦੇ ਤੀਹ ਮਾਮਲੇ ਤੇ ਆ। ਇਹਨਾਂ ਦੇ ਆਪਦੀ ਜ਼ਮੀਨ ਤਾਂ ਨਹੀਂ ਨਾ ਬਾਈ ਜੀ ਤੁਹਾਡੀ। ਹੁਣ ਤੁਸੀਂ ਸੋਚੋ ਇਹ ਕਿਵੇਂ ਗਾਂਹ ਉੱਠਣਗੇ, ਕਿਵੇਂ ਆਪਾਂ ਵੀਹ ਜਾਣੇ ਰਲ ਕੇ, ਪੱਚੀ ਜਾਣੇ ਰਲ ਕੇ ਪੰਜਾਹ ਪੰਜਾਹ ਹਜ਼ਾਰ ਪਾਈਏ, ਬਾਈ ਹੁਣੇ ਉੱਠ ਖੜੇ ਬਸ। ਬਾਈ ਹੁਣਾਂ ਦੇ ਮੂੰਹ ਚੋਂ ਕੋਈ ਉਦਾਂ ਦੀ ਗੱਲ ਨਹੀਂ ਨਿਕਲੀ, ਨਹੀਂ ਤਾਂ ਲੋਕੀ ਰੱਬ ਨੂੰ ਕੋਸਣ ਲੱਗ ਜਾਂਦੇ ਆ। ਇਹ ਕਹਿੰਦੇ ਕੋਈ ਨਹੀਂ ਮੌਜ ਆ ਉਹਦੀ। ਮੈਂ ਕਹਿੰਦਾ ਦਲੇਰੀ ਆ ਯਾਰ, ਇਹ ਬੰਦਿਆਂ 'ਚ ਹੀ ਦਲੇਰੀ ਆ। ਇਹਨਾਂ ਨੂੰ ਦੇਖ ਕੇ ਹੀ ਪੰਜਾਬ ਦੇ ਵਿੱਚ ਸਾਡੇ ਵਰਗਿਆਂ 'ਚ ਦਲੇਰੀ ਆਉਂਦੀ ਆ ਵੀ ਕੋਈ ਗੱਲ ਨਹੀਂ ਯਾਰ ਰੱਬ ਹੈਗਾ। ਹੁਣ ਇਹੀ ਗੱਲ ਕਰਦੇ ਵੀ ਕੋਈ ਨਹੀਂ ਰੱਬ ਹੈਗਾ, ਵਾਕਈ ਰੱਬ ਹੈਗਾ ਜੀ, ਤਾਂ ਹੀ ਭੇਜਿਆ ਉਹਨਾਂ ਨੇ ਫਿਰ ਸਾਨੂੰ ਵੀ। ਸਾਡੇ ਤੋਂ ਇੱਥੇ ਦਿਹਾੜੀ ਨਹੀਂ ਲੰਘਣੀ ਗੀ ਆ ਖੇਤਾਂ ਦੇ ਵਿੱਚ। ਅਲਾ ਮੇਰੇ ਮੁੰਡੇ ਨੂੰ ਕਹੋ ਦਿਹਾੜੀ ਕੱਢ ਕੇ ਦਿਖਾ ਦੇ, ਮੈਂ ਆਪਦੇ ਬੱਚੇ ਤੇ ਹੀ ਕਹਿਣਾ, ਇਹ ਤੋਂ ਇੱਕ ਦਿਹਾੜੀ ਨਹੀਂ ਇੱਥੇ ਲਾ ਹੋਣੀ ਗੀ। ਸਾਡੇ ਹੈਗੇ ਸ਼ਹਿਰੀਆਂ ਦੇ ਸੋਹਲ ਸਰੀਰ, ਇੱਥੇ ਹੱਡ ਤੋੜਵੀਂ ਮਿਹਨਤ ਕਰਦੇ ਆ ਇਹ ਲੋਕ, ਤੇ ਇਸ ਟਾਈਮ ਇਹਨਾਂ ਦਾ ਸਾਥ ਦਿਓ। ਆ ਬੱਚਿਆਂ ਨੇ ਵੀ ਮਿੰਟ ਲਾਇਆ ਜੀ, ਇੱਕ ਮਿੰਟ ਲਾਇਆ, ਕਹਿੰਦੇ ਪਾਪਾ ਆਪਾਂ ਹੈਲਪ ਕਰੇ। ਇਹਨਾਂ ਨੂੰ ਵੀਡੀਓ ਦਿਖਾਈਆਂ, ਕਹਿੰਦੇ ਪਾਪਾ ਆਪਾਂ ਹੈਲਪ ਕਰਕੇ ਆਣੀ। ਤੁਸੀਂ ਮੰਗੇ
ਕਿਹਦਾ ਚਿੱਤ ਕਰਦਾ ਹੱਥ ਅੱਡਣ ਨੂੰ ਕਿਸੇ ਨੂੰ?
ਇਹ ਮੰਗਿਆ ਨਹੀਂ ਬਾਈ ਤੁਸੀਂ, ਇਹ ਇਹ ਸਾਡਾ ਫਰਜ਼ ਆ, ਅਸੀਂ ਆਏ ਆ, ਤੁਸੀਂ ਮੰਗਿਆ ਨਹੀਂ।
ਨਹੀਂ ਜੀ, ਠੀਕ ਆ, ਤੁਸੀਂ ਬਹੁਤ ਹੈਲਪ ਕੀਤੀ।
ਤੁਸੀਂ ਤਾਂ ਬਾਈ ਤੁਸੀਂ ਤੁਸੀਂ ਅੰਨਦਾਤੇ ਹੋ ਨਾ, ਤੁਸੀਂ ਹੱਥ ਬੰਨਣੇ ਆ।
ਹਾਂਜੀ, ਠੀਕ ਹੈ ਜੀ।
ਆਪਣਾ ਪੰਜਾਬ ਤੁਹਾਡੇ ਕੋਲੇ ਯਾਰ ਉਹ ਆਂਦੇ ਆ ਕਾਰ ਸੇਵਾ ਵਾਲੇ ਲੈ ਕੇ ਟਰਾਲੀ, ਤੁਸੀਂ ਮਿੰਟ ਲਾਉਂਦੇ ਹੋ ਯਾਰ ਮਣ ਮਣ ਕਣਕ ਸੁੱਟਣ ਨੂੰ।
ਹਾਂਜੀ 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 ਹਾਂ, ਭਰ ਕੇ ਲੈ ਮਨ। ਹਾਂਜੀ ਹਾਂ,
ਤੁਸੀਂ ਗੁਰਦੁਆਰਿਆਂ 'ਚ ਮਿੰਟ ਲਾਉਂਦੇ ਹੋ ਲੰਗਰ ਲਾਉਣ ਨੂੰ।
ਹਾਂਜੀ ਹਾਂਜੀ।
ਕਿਤੇ ਕੋਈ ਬਿਪਤਾ ਆ ਜੇ ਤੁਸੀਂ ਮਿੰਟ ਲਾਉਂਦੇ ਹੋ ਆਪਦਾ ਰੁਪਈਆ ਲਾਉਣ ਨੂੰ। ਯਾਰ ਇਹ ਤਾਂ ਇਹ ਤਾਂ ਸਾਨੂੰ ਮੈਂ ਕਹਿੰਦਾ ਸ਼ੁਕਰ ਆ ਵੀ ਰੱਬ ਨੇ ਸਾਨੂੰ ਮੌਕਾ ਦਿੱਤਾ, ਇਹ ਸ਼ੁਕਰ ਆ।
ਚਲੋ ਸੋਚ ਤੁਹਾਡੀ ਠੀਕ ਹੈ, ਬਹੁਤ ਤਕੜੀ ਸੋਚ ਹੈ।
ਧੰਨਵਾਦ ਤੁਹਾਡੀ ਸੋਚ ਨੂੰ ਬਾਈ।
ਹਾਂਜੀ।
ਅਸੀਂ ਗਏ ਸੀ ਬਾਈ ਬਾਹਰੋਂ, ਅਸੀਂ ਤਾਂ ਮੁੜ ਆਏ ਇੱਥੇ।
ਪਰ ਮੁੜੇ।
ਹਾਂ, ਅਸੀਂ ਤਾਂ ਪੀਆਰ ਪੂਆਰ ਵੀ ਛੱਡਤੀ ਇਹਨਾਂ ਦੀ, ਹੁਣ ਪੀਆਰ ਪੈਣੀ ਸੀਗੀ। ਮੈਂ ਛੱਡੋ ਪਰਾਂ, ਪੰਜਾਬ ਪੰਜਾਬ ਹੀ ਆ ਬਾਈ।
ਇਹ ਤਾਂ ਬਾਹਰਲੇ ਦੇਸ਼ ਨੂੰ ਸਵਰਗ ਕਹਿ ਦਿੰਦੇ ਆ ਕਈ ਵਾਰੀ, ਤੁਸੀਂ ਸਵਰਗ ਛੱਡ ਕੇ।
ਇਹਨਾਂ ਨੂੰ ਸਵਰਗ ਨਹੀਂ ਨਾ ਪਤਾ ਕੀ ਹੁੰਦਾ। ਸਵਰਗ ਆ ਵਾ ਮੇਨ ਆਪਣਾ ਪੰਜਾਬ, ਜਿੱਥੇ ਕੋਈ ਆਪਾਂ ਨੂੰ ਬੰਦਾ ਪੁੱਛਦਾ ਵਾ ਕਿ ਹਾਂਜੀ ਭਾਈ ਦੱਸੋ ਕੀ ਹੋਇਆ। ਉੱਥੇ ਤੁਸੀਂ ਸਾਈਡ ਤੇ ਖੜੇ ਰੋਈ ਵੀ ਆਓ, ਕਿਸੇ ਨੇ ਨਹੀਂ ਆ ਕੇ ਪੁੱਛਣਾ ਤੁਹਾਨੂੰ।
ਨੰਬਰ ਜੀ ਆਪਣਾ ਹੈਗਾ ਸਤਾਨਵੇਂ ਸੱਤ ਸੌ ਇਕਾਨਵੇਂ ਪਝੱਤਰ ਨੌ ਸੌ ਪੱਚੀ।
ਪਿੰਡ ਕਿਹੜਾ ਇਹ?
ਪਿੰਡ ਜੀ ਔਲਖ।
ਫੋਨ ਲਾ ਕੇ ਸਾਡਾ ਦੁੱਖ ਵੀ ਸੁਣ ਲੈਂਦੇ ਨੇ ਕੈਨੇਡਾ ਅਮਰੀਕਾ, ਭਲਾ ਉਹ ਪੰਜ ਰੁਪਏ ਨੇ ਸਾਨੂੰ ਪਊ ਵੀ ਆ। ਤੇ ਇਹ ਤਾਂ ਜੀ ਵੇਖੋ ਤੁਸੀਂ ਵੇਲੇ ਕਿੱਡੀ ਮਹਾਨ ਸੀ, ਸਾਡੇ ਖੇਤ ਦੇ ਵਿੱਚ ਆ ਗਈ।
ਇਹ ਅਸੀਂ ਕੋਈ ਫੇਮਸ ਹੋਣ ਲਈ ਨਹੀਂ ਆਏ ਇੱਥੇ, ਅਸੀਂ ਆਏ ਆ ਭਰਾਵਾਂ ਲਈ, ਕਿਉਂਕਿ ਫੇਮਸ ਹੋਣ ਲਈ ਲੱਖ ਰੁਪਇਆ ਥੋੜਾ ਖਰਚਣਾ। ਫੇਮਸ ਹੋਣ ਲਈ ਤਾਂ ਅਸੀਂ ਪੁੱਠੀ ਸਿੱਧੀ ਵੀਡੀਓ ਪਾ ਦਿੰਦੇ, ਫੇਮਸ ਹੋ ਜਾਂਗੇ। ਫੇਮਸ ਤਾਂ ਵੈਸੇ ਹੀ ਬਹੁਤ ਹੈਗੇ ਆ, ਬਟ ਅਸੀਂ ਦਿਲੋਂ ਆਏ ਆ ਬਾਈ। ਮਨ ਰੋਂਦਾ ਇਹਨਾਂ ਦੇ ਨੁਕਸਾਨ ਦੇਖ ਕੇ, ਮਨ ਰੋਂਦਾ। ਹੁਣ ਆਹ ਟਰੋਲ ਵਾਲਿਆਂ ਨੂੰ ਜ਼ਰੂਰ ਕਹਿਣਾ ਬਾਈ, ਆਹ ਵੀਡੀਓ ਵਾਇਰਲ ਕਰ ਦਿਓ, ਇਹਦੇ ਕਲਿੱਪ ਵਾਇਰਲ ਕਰੋ ਜਿਹੜੇ ਸਾਡੇ ਤੁਸੀਂ ਉਹ ਐਨੀਵਰਸਰੀ ਦੇ ਕੀਤੇ ਆ, ਕੀ ਪਤਾ ਹੁਣ ਇਹਨਾਂ ਦਾ ਫਾਇਦਾ ਹੀ ਹੋ ਜਾਏ ਕੋਈ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ ਮਿੱਟੀ ਦੇ ਨਾਲ, ਮੈਂ ਹਾਂ ਕੁੰਵਰਜੋਤ ਸਿੰਘ। ਬੀਤੇ ਦਿਨਾਂ ਦੇ ਵਿੱਚ ਕਿਸਾਨਾਂ ਦਾ ਵੱਡਾ ਨੁਕਸਾਨ ਹੋਇਆ। ਇਹ ਨੁਕਸਾਨ ਸ਼ਾਇਦ ਤੁਹਾਨੂੰ ਲੱਖਾਂ ਦਾ ਲੱਗਦਾ ਹੋਵੇਗਾ, ਪਰ ਇਹ ਕਈ ਕਰੋੜਾਂ ਦਾ ਹੈ। ਕਈ ਕਰੋੜਾਂ ਦਾ ਨਹੀਂ, ਕਈ ਅਰਬਾਂ ਦਾ। ਅਰਬ ਤੁਸੀਂ ਜ਼ਰੂਰ ਇਸ ਨੂੰ ਗਿਣ ਰਹੇ ਹੋਵੋਗੇ ਕਿ ਅਰਬ ਇਹ ਗਿਣਤੀ ਨਹੀਂ ਹੈ, ਅਰਬ ਅਸਲ 'ਚ ਇਹ ਮਿਹਨਤ ਹੈ। ਆ ਮੇਰੇ ਪਿੱਛੇ ਕਿਸਾਨ ਮੌਜੂਦ ਹੈ, ਤਸਵੀਰਾਂ ਵਾਇਰਲ ਹੋਈਆਂ ਸੀ। ਇਹ ਉਹੀ ਬਜ਼ੁਰਗ ਨੇ ਜਿਨ੍ਹਾਂ ਦੀ ਤਸਵੀਰ ਵਾਇਰਲ ਹੋਈ ਸੀ, ਜਿਨ੍ਹਾਂ ਨੇ ਛੇ ਮਹੀਨੇ ਫਸਲ ਤੇ ਲਾਏ ਤੇ ਬਾਅਦ ਚੋਂ ਫਸਲ ਜਿਹੜੀ ਹੈ ਇੱਕੋ ਦਮ ਖਰਾਬ ਹੋ ਗਈ। ਅੱਜ ਨਰੂਲਾ ਫੈਮਿਲੀ ਇੱਥੇ ਪਹੁੰਚੀ ਹੈ ਇਹਨਾਂ ਦੀ ਮਦਦ ਕਰਨ ਲਈ। ਹੁਣ ਇਹਨਾਂ ਨਾਲ ਹੀ ਗੱਲਬਾਤ ਕਰਦੇ ਹਾਂ। ਬਾਈ ਜੀ, ਪਹੁੰਚੇ ਹੋ ਅੱਜ ਇੱਥੇ, ਪਤਾ ਕਿੱਦਾਂ ਲੱਗਿਆ ਇਹਨਾਂ ਦਾ? ਤੇ ਸਭ ਤੋਂ ਵੱਡੀ ਗੱਲ, ਸੋਚਣਾ ਹੀ ਬੜੀ ਵੱਡੀ ਗੱਲ ਹੈ। ਸੋਚਿਆ ਕਿਵੇਂ ਤੁਸੀਂ, ਕਿਸ ਤਰੀਕੇ ਨਾਲ ਵੀ ਇਹਨਾਂ ਦੀ ਮਦਦ ਕੀਤੀ ਜਾ ਸਕਦੀ ਹੈ?
ਸਭ ਤੋਂ ਪਹਿਲਾਂ ਤਾਂ ਜੀ thank you ਤੁਹਾਡਾ ਚੈਨਲ ਵਾਲਿਆਂ ਦਾ, ਜਿਹੜੇ ਤੁਸੀਂ ਇਹਨਾਂ ਨੂੰ ਕਵਰ ਕਰਨ ਆਉਂਦੇ ਹੋ ਤੇ ਪੂਰੇ ਪੰਜਾਬ ਨੂੰ ਪਤਾ ਲੱਗਦਾ। ਮੀਡੀਆ ਬਹੁਤ ਵੱਡੀ ਤਾਕਤ ਆ, ਮੀਡੀਆ ਦੇ ਰਾਹੀਂ ਸਾਨੂੰ ਪਤਾ ਲੱਗਿਆ। ਤੇ ਜਿਵੇਂ ਤੁਹਾਨੂੰ ਪਤਾ ਹੀ ਆ ਕਿ ਸਾਡੀ ਫੈਮਿਲੀ ਹਮੇਸ਼ਾ ਹੀ ਵੀ ਇਹਨਾਂ ਦੇ ਨਾਲ ਆ। ਕੋਈ ਧਰਨੇ ਦੀ ਗੱਲ ਹੋਵੇ ਜਾਂ ਕੋਈ ਵੀ ਆਪਦਾ ਆਵੇ, ਸਾਨੂੰ ਇਹ ਹੁੰਦਾ ਆਪਦਾ ਦਸਵੰਧ ਆਪਾਂ ਚਲੋ ਇਹਨਾਂ ਤੇ ਲਾਈਏ, ਭਰਾਵਾਂ ਤੇ।
ਬਾਈ ਜੀ, ਇੱਕ ਗੱਲ ਆ ਵੀ ਅਸਲ 'ਚ ਕਿਸਾਨਾਂ ਦੀ ਵੀਡੀਓਜ਼ ਬਹੁਤ ਦੇਖਦੇ ਆ ਲੋਕੀ। ਲੋਕੀ ਕਹਿੰਦੇ ਆ ਮਦਦ ਕਰੋ, ਮਦਦ ਕਰੋ, ਪਰ ਮਦਦ ਜਿਹੜੀ ਆ ਉਹ ਫੇਸਬੁੱਕ ਦੇ ਸ਼ੇਅਰਸ ਤੱਕ ਰਹਿ ਜਾਂਦੀ ਹੈ। ਫੇਸਬੁੱਕ ਦੇ ਸ਼ੇਅਰ ਹੋ ਗਏ, ਕਮੈਂਟ ਹੋ ਗਏ, ਜਾਂ ਵਾਹਿਗੁਰੂ ਲਿਖਣ ਤੱਕ ਜਾਂ ਰੱਬ ਦਾ ਨਾਮ ਲਿਖਣ ਤੱਕ, ਇੱਥੇ ਤੱਕ ਹੀ ਖਤਮ ਹੋ ਜਾਂਦੀ।
ਇਹੀ ਥੋੜਾ ਅਫਸੋਸ ਹੁੰਦਾ ਇਹ ਚੀਜ਼ਾਂ ਤੇ ਹੀ। ਦੇਖੋ, ਆਪਾਂ ਕਬੱਡੀ ਕੱਪਾਂ ਤੇ ਲੱਖਾਂ ਰੁਪਈਆ ਖਰਚ ਕਰ ਦਿੰਨੇ ਆ, ਸਿੰਗਰਾਂ ਤੇ ਇੰਨਾ ਰੁਪਈਆ ਲਾ ਦਿੰਨੇ ਆ, ਜਦੋਂ ਇਹ ਜੀ ਆਪਦਾ ਆਉਂਦੀ ਆ ਤੇ ਆਪਾਂ ਕਿਉਂ ਲੁਕਦੇ ਆ?
ਆਪਾਂ ਨੂੰ ਸਾਰੇ ਪੰਜਾਬ ਨੂੰ ਹੀ ਚਾਹੀਦਾ। ਹੁਣ ਵੀ ਮੈਂ ਤੁਹਾਡੇ ਚੈਨਲ ਰਾਹੀਂ ਕਹਿਣਾ, ਸਾਰੇ ਪੰਜਾਬ ਦੇ ਕਿੱਡੇ ਧਨਾਢ ਲੋਕ ਆ, ਕਿੰਨੇ ਅਮੀਰ ਲੋਕ ਆ, ਜੇ ਆਪਦਾ ਥੋੜਾ ਥੋੜਾ ਦਸਵੰਧ ਕੱਢਣ ਤਾਂ ਮੈਂ ਕਹਿੰਦਾ ਪੰਜਾਬ ਵਾਲੇ ਤਾਂ ਸਟੇਟਾਂ ਸਾਂਭ ਲੈਂਦੇ ਆ ਦੂਜੀਆਂ ਜਾ ਕੇ। ਕਿਸੇ ਸਟੇਟ ਦੇ ਵਿੱਚ ਕੋਈ ਪ੍ਰੋਬਲਮ ਪੈਂਦੀ ਆ ਤੇ ਆਪਣਾ ਪੰਜਾਬ ਮੂਹਰੀ ਹੁੰਦਾ ਸਭ ਤੋਂ ਪਹਿਲਾਂ। ਤੇ ਹੁਣ ਜਦੋਂ ਆਪਣੇ ਪੰਜਾਬ 'ਚ ਹੀ ਵਿਪਤਾ ਆਈ ਆ, ਜ਼ਰੂਰੀ ਨਹੀਂ ਹੋਣਾ ਬਾਈ ਜੀ ਕੋਲੇ ਤੀਹ ਕਿੱਲੇ ਆ, ਤੀਹ ਦੇ ਤੀਹ ਮਾਮਲੇ ਤੇ ਆ। ਇਹਨਾਂ ਦੇ ਆਪਦੀ ਜ਼ਮੀਨ ਤਾਂ ਨਹੀਂ ਨਾ ਬਾਈ ਜੀ ਤੁਹਾਡੀ? ਹੁਣ ਤੁਸੀਂ ਸੋਚੋ ਇਹ ਕਿਵੇਂ ਗਾਂਹ ਉੱਠਣਗੇ ਕਿਵੇਂ? ਆਪਾਂ ਵੀਹ ਜਾਣੇ ਰਲ ਕੇ, ਪੱਚੀ ਜਾਣੇ ਰਲ ਕੇ ਪੰਜਾਹ ਪੰਜਾਹ ਹਜ਼ਾਰ ਪਾਈਏ, ਬਾਈ ਹੁਣੇ ਉੱਠ ਖੜੇ ਬਸ। ਇਹਨਾਂ ਨੂੰ ਵੀ ਹੌਸਲਾ ਮਿਲੂਗਾ, ਯਾਰ ਕੋਈ ਗੱਲ ਨਹੀਂ, ਜੇ ਫਸਲ ਖਰਾਬ ਹੋਈ ਆ ਮੇਰੇ ਨਾਲ ਪੰਜਾਬ ਖੜਾ ਵਾ। ਤੇ ਹੁਣ ਮੈਂ ਅਪੀਲ ਕਰਦਾ ਜੀ ਜਰੂਰ ਸਾਰਿਆਂ ਨੂੰ, ਐਨ ਆਰ ਆਈ ਬੈਠੇ ਆ, ਕਿੱਡੇ ਕਿੱਡੇ ਵੱਡੇ ਐਨ ਆਰ ਆਈ ਆ, ਕਰੋੜਾਂ 'ਚ ਉਹਨਾਂ ਦੇ ਬਿਜ਼ਨਸ ਆ, ਕਿੰਨਾ ਫਰਕ, ਕੀ ਫਰਕ ਪੈ ਜੂ ਪੰਜਾਹ ਪੰਜਾਹ ਹਜ਼ਾਰ ਰੁਪਈਆ ਜੇ ਰਲ ਕੇ ਦੇ ਦਈਏ ਆਪਾਂ।
ਇੱਕ ਇਹ ਵੀ ਗੱਲ ਆ, ਮੈਂ ਕਹਾਂਗਾ ਇੰਨਾ ਹੀ 'ਚ ਹੀ ਤਾਕਤ ਹੁੰਦੀ ਆ ਵੀ ਆਪਣਾ ਜੋ ਵੀ ਆ ਜਮਾ ਪੂੰਜੀ, ਜਿੰਨੀ ਕਮਾਈ ਸਾਰੀ ਲਾ ਦਿੰਦੇ ਆ, ਛੇ ਮਹੀਨੇ ਉਸ ਤੇ ਫੂਕ ਦਿੰਦੇ ਆ, ਫਿਰ ਉਹਨੂੰ ਆਪਾਂ ਕਹਿ ਦਿੰਦੇ ਆ ਵੀ ਅਸਮਾਨ ਦੇ ਖੁੱਲੇ ਅਸਮਾਨ ਦੇ ਥੱਲੇ ਛੱਡ ਦਿੰਦੇ ਆ। ਫੇਰ ਵੀ ਜੇ ਨੁਕਸਾਨ ਵੀ ਹੋ ਜਾਏ ਤਾਂ ਸ਼ੁਕਰ ਕਹਿ ਦਿੰਦੇ ਨੇ ਉਸ ਤੋਂ।
ਮੈਂ ਅਸੀਂ ਹੁਣ ਅਸੀਂ ਗੱਲਾਂ ਕਰਦੇ ਪਏ ਸੀ, ਬਾਈ ਹੁਣਾਂ ਦੇ ਮੂੰਹ ਚੋਂ ਕੋਈ ਉਦਾਂ ਦੀ ਗੱਲ ਨਹੀਂ ਨਿਕਲੀ, ਨਹੀਂ ਤਾਂ ਲੋਕੀ ਰੱਬ ਨੂੰ ਕੋਸਣ ਲੱਗ ਜਾਂਦੇ ਆ। ਇਹ ਕਹਿੰਦੇ ਕੋਈ ਨਹੀਂ ਮੌਜ ਆ ਉਹਦੀ। ਮੈਂ ਕਹਿੰਦਾ ਦਲੇਰੀ ਆ ਯਾਰ, ਇਹ ਬੰਦਿਆਂ 'ਚ ਹੀ ਦਲੇਰੀ ਆ। ਇਹਨਾਂ ਨੂੰ ਦੇਖ ਕੇ ਹੀ ਪੰਜਾਬ ਦੇ ਵਿੱਚ ਸਾਡੇ ਵਰਗਿਆਂ 'ਚ ਦਲੇਰੀ ਆਉਂਦੀ ਆ ਵੀ ਕੋਈ ਗੱਲ ਨਹੀਂ ਯਾਰ, ਰੱਬ ਹੈਗਾ। ਹੁਣ ਇਹੀ ਗੱਲ ਕਰਦੇ ਵੀ ਕੋਈ ਨਹੀਂ ਰੱਬ ਹੈਗਾ, ਵਾਕਈ ਰੱਬ ਹੈਗਾ ਜੀ, ਤਾਂ ਹੀ ਭੇਜਿਆ ਉਹਨਾਂ ਨੇ ਫਿਰ ਸਾਨੂੰ ਵੀ।
ਬਾਪੂ ਜੀ, ਤੁਹਾਡੀ ਵੀਡੀਓ ਦੇਖ ਕੇ ਸਾਨੂੰ ਵੀ ਇੱਕ ਵਾਰੀ ਰੋਣਾ ਆ ਗਿਆ ਸੀਗਾ।
ਬਾਈ ਜੀ ਤੁਸੀਂ ਦਲੇਰੀ ਰੱਖੋ, ਪੰਜਾਬ ਤੁਹਾਡੇ ਨਾਲ ਆ।
ਕਿਰਪਾ ਚਾਹੀਦੀ ਮਹਾਰਾਜ ਦੀ, ਕਿਰਪਾ ਚਾਹੀਦੀ।
ਤੁਸੀਂ ਦਲੇਰੀ ਰੱਖੋ, ਮੈਂ ਕਹਿੰਦਾ ਤੁਸੀਂ ਦਲੇਰੀ ਰੱਖੋ। ਮੈਂ ਦੋ ਦਿਨਾਂ 'ਚ ਤੁਹਾਡਾ ਪੈਸਾ ਪੂਰਾ ਹੋਊਗਾ, ਦੋ ਦਿਨਾਂ 'ਚ ਜੋ ਲੱਗਿਆ ਤੁਹਾਡਾ।
ਧੰਨਵਾਦ ਜੀ ਤੁਹਾਡੇ, ਬਹੁਤ ਧੰਨਵਾਦ।
ਇਹਨਾਂ ਦਾ ਨੰਬਰ ਜੀ, ਇਹਨਾਂ ਦਾ ਨੰਬਰ, ਇਹਨਾਂ ਦਾ ਬੈਂਕ ਅਕਾਊਂਟ ਨੰਬਰ ਨੀਚੇ ਮੈਂਸ਼ਨ ਕਰਿਓ ਤੁਸੀਂ।
ਹਾਂਜੀ, ਧੰਨਵਾਦ ਜੀ।
ਬਾਪੂ ਜੀ, ਤੁਸੀਂ ਦੱਸ ਦਿਓ ਆਪਾਂ ਕਿੱਥੇ ਖੜੇ ਆ, ਕੀ ਤੁਹਾਡਾ ਨੰਬਰ ਹੈ, ਉਸ ਦੇ ਬਾਰੇ ਕੈਮਰੇ ਤੇ ਦੱਸ ਦਿਓ, ਜਾਣਕਾਰੀ ਜ਼ਰੂਰ ਸਾਂਝੀ ਕਰੋ।
ਹਾਂ ਜੀ, ਨੰਬਰ ਜੀ ਆਪਣਾ ਹੈਗਾ ਸਤਾਨਵੇਂ ਸੱਤ ਸੌ ਇਕਾਨਵੇਂ ਪਝੱਤਰ ਨੌ ਸੌ ਪੱਚੀ।
ਪਿੰਡ ਕਿਹੜਾ ਇਹ?
ਪਿੰਡ ਜੀ ਔਲਖ।
ਹਾਂ, ਇੱਕ ਮੈਂ ਹੋਰ ਜ਼ਰੂਰ ਕਹਿਣਾ ਚਾਹੁੰਦਾ ਜੀ, ਤੁਸੀਂ ਨੀਚੇ ਪਿੰਡ ਦਾ ਨਾਮ, ਜਿਹੜੇ ਜਿਹੜੇ ਪਿੰਡਾਂ 'ਚ ਵਿਪਤਾ ਆਈ ਆ ਉਹਦਾ ਸਾਰਾ ਵੇਰਵਾ ਪਾਓ। ਤੇ ਜਿਹੜੇ ਆਮ ਲੋਕ, ਜਿਹੜੇ ਐਨ ਆਰ ਆਈ ਬੈਠੇ ਆ, ਜਿਹੜੇ ਇੰਨਾ ਰੁਪਈਆ ਖਰਚ ਕਰ ਦਿੰਦੇ ਆ।